ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼ ਇੰਜ ਲੱਗਦਾ ਹੈ ਜਿਵੇਂ ਖਤਮ ਹੋ ਗਿਆ ਹੋਵੇ। ਕਾਟੋ ਕਲੇਸ਼ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੋਫਾੜ ਹੋ ਗਈ, ਸਪਲਿਟ ਹੋ ਗਈ। ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਬਣ ਗਏ, ਇੱਕ ਦਾਗੀ ਅਤੇ ਦੂਸਰਾ ਬਾਗੀ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਧੜੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਸਿੱਖ ਸਿੱਖ ਜਥੇਬੰਦੀਆਂ ਸਿੱਖ ਜਥੇਬੰਦੀਆਂ ਦੇ ਆਗੂ ਨਿਹੰਗ ਸਿੰਘ ਨਿਹੱਕ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਅਤੇ ਹੋਰ ਹੀ ਹਜ਼ਾਰਾਂ ਜਿਹੜੀ ਫੈਡਰੇਸ਼ਨਸ ਨੇ, ਜਿਹੜੀਆਂ ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦੀਆਂ ਨੇ, ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ, ਜਿਸ ਨੂੰ ਬਾਦਲ ਐਂਡ ਕੰਪਨੀ ਜਾਂ ਸਿਆਸੀ ਟੋਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸੁਖਬੀਰ ਸਿੰਘ ਬਾਦਲ ਵੱਲੋਂ ਹਾਲੇ ਪਲਟਵਾਰ ਨਹੀਂ ਕੀਤਾ। ਸੁਖਬੀਰ ਸਿੰਘ ਬਾਦਲ ਨੇ ਕਿਸੇ ਦੇ ਹੱਕ ਜਾਂ ਪੱਖ ਵਿੱਚ ਬਿਆਨਬਾਜ਼ੀ ਨਹੀਂ ਕੀਤੀ, ਨਾ ਹੀ ਕਾਨਫਰੰਸ ਕੀਤੀ ਗਈ, ਸਾਇਲੈਂਟ ਮੋਡ ਤੇ ਨੇ। ਲੇਕਿਨ ਸਭ ਤੋਂ ਵਿਲੱਖਣ ਗੱਲ ਇਹ ਹੈ ਕਿ ਜਿਹੜੇ ਕਹਿੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਹੋਣਾ ਚਾਹੀਦਾ ਹੈ, ਸੁਧਾਰ ਧੜੇ ਦੇ ਨਾਮ ਨਾਲ ਜਾਣੇ ਜਾਣ ਵਾਲੇ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਇਆਲੀ, ਕਿਰਪਾਲ ਸਿੰਘ ਬਡੂੰਗਰ ਤੇ ਉਹਨਾਂ ਵੱਲੋਂ ਇਹਨਾਂ ਜਥੇਬੰਦੀਆਂ ਦਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਉਹ ਸਿੱਖ ਇਹ ਜਥੇਬੰਦੀਆਂ ਸਿੱਖ ਕੌਮ ਤੋਂ ਅਲੱਗ ਨੇ? ਕੀ ਇਹ ਕੱਲੀ ਆਵਾਜ਼ ਬੁਲੰਦ ਕਰਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜ਼ਿੰਮੇਵਾਰੀ ਹੈ? ਤੁਸੀਂ ਵੀ ਆਨੰਦ ਲਏ ਨੇ, ਖੂਬ ਐਸ਼ ਕੀਤੀ ਹੈ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪ੍ਰਧਾਨ ਮੰਤਰੀ ਹੁੰਦੇ, ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ। ਯਾਨੀ ਕਿ ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਿਹਾ ਸੀ ਕਿ ਦੋਨਾਂ ਧੜਿਆਂ ਵੱਲੋਂ ਆਨੰਦ ਮਾਣਿਆ ਗਿਆ, ਚਾਹੇ ਉਹ ਬਾਗੀ ਹੈ ਚਾਹੇ ਉਹ ਦਾਗੀ ਧੜਾ ਹੈ। ਸਰਕਾਰੀ ਗੱਡੀਆਂ, ਸਰਕਾਰੀ ਦੇ ਤੇਲ, ਸਰਕਾਰੀ ਕੋਠੀਆਂ, ਪੈਨਸ਼ਨ ਦਾ ਆਨੰਦ ਹੁਣ ਤੱਕ ਵੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵਾਲੇ ਵੀ ਮਾਣ ਰਹੇ ਨੇ। ਕੀ ਇੱਕ ਵਾਰੀ ਭਾਂਬੜ ਮਚਾ ਦਿੱਤਾ, ਅੱਗ ਲਾ ਦਿੱਤੀ, ਲੇਕਿਨ ਹੁਣ ਕਿੱਥੇ ਨੇ? ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਹੈ? ਕਿਸੇ ਤਰ੍ਹਾਂ ਦੀ ਕੋਈ ਡਿਬੇਟ ਕੀਤੀ ਜਾ ਰਹੀ ਹੈ? ਕੋਈ ਕਾਨਫਰੰਸ ਕੀਤੀ ਜਾ ਰਹੀ ਹੈ? ਪਿਛਲੇ ਦਿਨਾਂ ਦੇ ਵਿੱਚ ਸਿਰਫ ਜਾਂ ਬੀਬੀ ਜਗੀਰ ਕੌਰ ਥੋੜ੍ਹਾ ਬਹੁਤਾ ਬੋਲੀ ਹੈ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬੋਲੇ ਨੇ, ਉਸ ਤੋਂ ਇਲਾਵਾ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਧੜੇ ਵਾਲਾ ਬੋਲਿਆ ਹੀ ਨਹੀਂ। ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਧੜੇ ਦੇ ਕਨਵੀਨਰ ਨੇ ਗੁਰਪ੍ਰਤਾਪ ਸਿੰਘ ਵਡਾਲਾ। ਕੀ ਗੁਰਪ੍ਰੀਤ ਸਿੰਘ ਵਰਦਾ ਪ੍ਰਤਾਪ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਿਹੜੇ ਧੁੰਮਾ ਸਾਹਿਬ ਹੈਗੇ ਨੇ ਉਹਨਾਂ ਦੇ ਹਾਂ ਦੇ ਵਿੱਚ ਹਾਂ ਨਹੀਂ ਮਿਲਾਉਣੀ ਚਾਹੀਦੀ?
ਜਾਂ ਜਿਹੜੀਆਂ ਹੋਰ ਨਿਹੰਗ ਸਿੰਘ ਜਥੇਬੰਦੀਆਂ ਨੇ, ਸਿੱਖ ਸਿੱਖ ਫੈਡਰੇਸ਼ਨਸ ਨੇ, ਸਿੱਖ ਐਸੋਸੀਏਸ਼ਨਸ ਨੇ, ਕੀ ਉਹਨਾਂ ਦੇ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ? ਜੇਕਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨਾ ਹੈ ਤਾਂ ਤੁਹਾਨੂੰ ਮੈਦਾਨ ਦੇ ਵਿੱਚ ਨਿਤਰਨਾ ਪਵੇਗਾ। ਤੁਸੀਂ ਤਾਂ ਸਿੱਖ ਅਤੇ ਸਿੱਖ ਜਥੇਬੰਦੀਆਂ ਨੂੰ ਆਗੂ ਅੱਗੇ ਕਰ ਰਹੇ ਹੋ, ਤੁਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਅੱਗੇ ਕਰ ਰਹੇ ਹੋ, ਤੇ ਤੁਹਾਡਾ ਫਿਰ ਕੀ ਅਹਿਮ ਭੂਮਿਕਾ ਹੈ, ਤੁਹਾਡਾ ਅਹਿਮ ਕੀ ਰੋਲ ਹੈ? ਇਸ ਗੱਲ ਬਾਰੇ ਵੀ ਪੰਜਾਬੀਓ ਮੰਥਨ ਕਰਨਾ ਪਵੇਗਾ। ਇੰਜ ਲੱਗਦਾ ਹੈ ਸਾਨੂੰ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੁਣ ਹੱਕ ਵਿੱਚ ਬਹਿ ਗਿਆ ਹੋਵੇ ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ ਜੇ ਹੁਣ ਜਿਹੜਾ ਪ੍ਰੋਟੈਸਟ ਹੈ ਪੀਕ ਤੇ ਹੈ, ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਵਿਰੋਧ ਕੀਤਾ ਜਾ ਰਿਹਾ ਹੈ। ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਮਨਜ਼ੂਰ ਨਹੀਂ ਸਿੱਖ ਕੌਮ ਨੂੰ, ਤੇ ਹੁਣ ਧਰਨੇ ਕਿਹਨੇ ਲਾਉਣੇ ਨੇ, ਪ੍ਰੋਟੈਸਟ ਕਿਹਨੇ ਕਰਨਾ ਹੈ, ਹੁਣ ਕਾਨਫਰੰਸ ਕਿਹਨੇ ਕਰਨੀਆਂ ਨੇ? ਇੰਜ ਲੱਗਦਾ ਹੈ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੁਣ ਡੂੰਘੀ ਨੀਂਦਰ ਸੌਂ ਗਿਆ ਹੋਵੇ, ਜਾਂ ਸੁਖਬੀਰ ਸਿੰਘ ਬਾਦਲ ਨੇ ਕੋਈ ਅਜਿਹੀ ਗੱਲ ਕਹਿ ਦਿੱਤੀ ਹੋਵੇ ਜਾਂ ਕੋਈ ਕੋਈ ਇਹੋ ਜਿਹਾ ਤਾਣਾ ਬਾਣਾ ਜਿਹੜੀ ਕਹਾਣੀ ਉਲਝਾ ਉਲਟਾ ਦਿੱਤੀ ਹੋਵੇ ਕਿ ਹੁਣ ਉਹਦੇ ਹੱਕ ਵਿੱਚ ਹੋ ਜਾਵਣ, ਵੀ ਹੁਣ ਇੱਕ ਵਾਰੀ ਸਾਇਲੈਂਟ ਹੋ ਜਾਂਦੇ ਆ। ਸਿੱਖ ਅਤੇ ਸਿੱਖ ਜਥੇਬੰਦੀਆਂ ਅਲੱਗ-ਅਲੱਗ ਟਕਸਾਲਾਂ ਦੇ ਜਿਹੜੀਆਂ ਬਣੀਆਂ ਹੋਈਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਲੇਕਿਨ ਇਹ ਹੁਣ ਚੁੱਪ ਕਰਕੇ ਬੈਠ ਗਏ ਨੇ। ਅਜਿਹਾ ਤੇ ਨਹੀਂ ਚੱਲੇਗਾ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਜਾਂ ਸੁਧਾਰ ਲਹਿਰ ਧੜੇ ਨੂੰ ਸੋਚਣਾ ਚਾਹੀਦਾ ਹੈ। ਇੰਜ ਲੱਗਦਾ ਹੈ ਜਿਵੇਂ ਹੁਣ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬੈਠ ਗਏ ਹੋਣ, ਸਾਇਲੈਂਟ ਹੋ ਗਏ ਹੋਣ।